ਕਿ ਕੁਝ ਕੁੜੀਆਂ ਜਿਹੜੀਆਂ ਸਾਡੀਆਂ, ਜਿਹੜੀਆਂ ਬਹੁਤ ਮਸ਼ਹੂਰ ਇੰਸਟਾਗ੍ਰਾਮ ਤੇ ਹੋਈਆਂ, ਉੱਥੇ ਆਇਆ ਕਿ ਉੱਥੇ ਓਨਲੀ ਫੈਨਸ ਨਾਂ ਦੀ ਕੋਈ ਚੱਲ ਰਹੀ ਹੈ, ਜਿੱਥੇ ਪੌਨ ਸਿੱਧਾ ਤੌਰ ਦੇ ਉੱਤੇ ਹੋ ਰਿਹਾ ਔਰ ਸਾਡੀਆਂ ਕੁੜੀਆਂ ਇਨਵੋਲਵ ਹੋਈਆਂ, ਜਿਹਦਾ ਕ੍ਰਿਟਿਸਿਜ਼ਮ ਬਹੁਤ ਹੋਇਆ। ਇਹ ਕੀ ਇਹਦਾ ਨੰਬਰ ਵੱਡਾ ਹੈ ਜਾਂ ਵੱਧ ਰਿਹਾ ਉੱਥੇ?
ਨੰਬਰ ਬਹੁਤ ਜ਼ਿਆਦਾ ਵੱਡਾ ਨਹੀਂ ਹੈ, ਬਟ ਆਫ ਕੋਰਸ ਹਾਂ, ਕੁੜੀਆਂ ਹੈਗੀਆਂ ਨੇ, ਸਾਡੀਆਂ ਪੰਜਾਬੀ ਕੁੜੀਆਂ ਹੀ ਨੇ ਉੱਥੇ।
ਹੂੰ
ਪਰ ਤੁਸੀਂ ਜਦੋਂ ਕਹਿੰਦੇ ਨਾ ਕਿ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਦੂਜਾ ਪਹਿਲੂ ਮੈਂ ਇੱਕ ਵਾਰ ਜਾਣਨ ਦੀ ਕੋਸ਼ਿਸ਼ ਕੀਤੀ, ਬਟ ਅੱਗੋਂ ਉਹੀ ਚੀਜ਼ ਸੁਣਨ ਨੂੰ ਮਿਲੀ ਕਿ ਹਰ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ, ਕਿ ਸਾਡੀ ਮਜਬੂਰੀ ਸੀ, ਅਸੀਂ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਫਿਰ ਉੱਥੇ ਉਹੀ ਗੱਲ ਆ ਗਈ ਕਿ ਸਾਡੇ ਆਪਣੇ ਬੰਦਿਆਂ ਨੇ ਹੀ ਸਾਡਾ ਸ਼ੋਸ਼ਣ ਕੀਤਾ ਕਿ ਪੈਸੇ ਨਹੀਂ ਦਿੱਤੇ, ਛੇ ਛੇ ਮਹੀਨੇ ਦੀਆਂ ਸਾਡੀਆਂ ਤਨਖਾਹਾਂ ਰੱਖ ਲਈਆਂ, ਸਾਲ-ਸਾਲ ਸਾਨੂੰ ਪੈਸਾ ਨਹੀਂ ਦਿੱਤਾ।
ਹੂੰ ਅੱਛਾ। ਹੂੰ
ਫਿਰ ਸਾਡੇ ਪੀਆਰ ਦੇ ਪੇਪਰ ਲੱਗਣੇ ਸੀ, ਉਹਦੇ ਵਾਸਤੇ ਇੰਪਲੋਇਰ ਨੇ ਸਾਨੂੰ ਕੰਟਰੈਕਟ ਨਹੀਂ ਦਿੱਤਾ, ਫਿਰ ਸਾਡੇ ਕੋਲ ਰਸਤਾ ਕੀ ਬਚਿਆ?
ਇਹ ਵੀ ਇੱਕ ਗੱਲ ਮੇਰੇ ਤੱਕ ਆਈ ਸੀ ਕਿ ਜਦੋਂ ਪੀਆਰ ਦੇ ਪੇਪਰ ਲੱਗਦੇ, ਬਹੁਤ ਸਾਰੇ ਜਿਹੜੇ EMPLOYERS ਨੇ ਉਹ ਕੁੜੀਆਂ ਨੂੰ ਐਕਸਪਲੋਇਟ ਕਰਦੇ ਆ ਫਿਜ਼ੀਕਲੀ, ਵੀ ਪੇਪਰ ਤਾਂ ਦੇਵਾਂਗੇ।
ਇਹ ਬਿਲਕੁਲ ਇਹ ਗੱਲ ਠੀਕ ਹੈ, ਔਰ ਇਹ ਮੈਨੂੰ ਲੱਗਦਾ ਕਿ ਇਕੱਲੀ ਕੈਨੇਡਾ ਦੀ ਗੱਲ ਨਹੀਂ ਹੈ, ਅਸੀਂ ਇੰਡੀਆ ਦੀ ਵੀ ਗੱਲ ਕਰੀਏ ਤੇ ਇਹ ਹਰ ਪ੍ਰੋਫੈਸ਼ਨ ਦੇ ਵਿੱਚ ਹੈ ਕਿ ਤੁਸੀਂ ਪ੍ਰਮੋਸ਼ਨ ਲੈਣੀ ਹੈ ਜਾਂ ਕਿਸੇ ਵੇਲੇ ਤੁਹਾਨੂੰ ਰੇਜ਼ ਤੁਹਾਡਾ ਰੋਕ ਲਿਆ ਜਾਂਦਾ ਹੈ।
ਹੂੰ
ਸੋ ਇਹਦੇ ਵੀ ਦੋ ਪਹਿਲੂ ਨੇ, ਮੀਡੀਆ ਦੇ ਵਿੱਚ ਵੀ ਹੈ, ਬਿਲਕੁਲ ਹੈ, ਹਰ ਫੀਲਡ ਦੇ ਵਿੱਚ ਹੈ।
ਮੀਡੀਆ 'ਚ ਵੀ ਹੈ।
ਤੁਸੀਂ
ਤੁਸੀਂ ਆਪਦਾ ਆਲਾ ਦੁਆਲਾ ਇਹੋ ਜਿਹਾ ਦੇਖਿਆ ਕਦੇ ਜ਼ਿੰਦਗੀ ਦੇ ਵਿੱਚ?
ਮੈਂ ਪਰਸਨਲੀ ਤਾਂ ਟੱਚਵੁੱਡ ਮੇਰੇ ਨਾਲ ਤਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ, ਬਟ ਮੈਂ ਆਪਣੇ ਆਲੇ ਦੁਆਲੇ ਜ਼ਰੂਰ ਦੇਖਿਆ ਹੈ।
ਹੂੰ
ਰੀਸੈਂਟਲੀ ਮੈਂ ਇੱਕ ਲੜਕੀ ਦੀ ਇੰਟਰਵਿਊ ਵੀ ਕੀਤੀ ਹੈ, ਉਹਨੇ ਮੈਨੂੰ ਦੱਸਿਆ ਹੈ ਕਿ ਉਹਨੂੰ ਜੌਬ ਤੱਕ ਆਪਣੀ ਛੱਡਣੀ ਪਈ ਚਾਰ ਸਾਲ ਦੀ, ਕਿਉਂਕਿ ਇੰਨਾ ਕੁ ਜ਼ਿਆਦਾ ਉਸਨੂੰ ਐਕਸਪਲੋਇਟ ਕੀਤਾ ਗਿਆ, ਇੰਨਾ ਕੁ ਜ਼ਿਆਦਾ ਤੰਗ ਪਰੇਸ਼ਾਨ ਕਰ ਦਿੱਤਾ ਗਿਆ ਕਿ ਦੋ ਹੀ ਰਸਤੇ ਸੀ ਕਿ ਜਾਂ ਤਾਂ ਗੱਲ ਮੰਨ ਲਈ ਜਾਵੇ ਜਾਂ ਫਿਰ ਆਪਣਾ ਬੋਰੀਆ ਬਿਸਤਰਾ ਚੱਕ ਕੇ ਤੁਸੀਂ ਚਲੇ ਜਾਓ।
ਇਹ ਕੁਰਸੀ ਤੇ ਬੈਠੇ ਬੰਦੇ ਦੀ ਮਾਨਸਿਕਤਾ ਹੋ ਜਾਂਦੀ ਹੈ, ਉਹਨੂੰ ਲੱਗਦਾ ਹੈ ਕਿ ਹੂੰ ਤੁਹਾਨੂੰ ਲੱਗਦਾ ਹੈ ਕਿ ਇਸ ਟਰੈਪ 'ਚ ਕੁੜੀਆਂ ਫਸ ਵੀ ਜਾਂਦੀਆਂ, ਬਹੁਤ ਸਾਰੀਆਂ ਕੁੜੀਆਂ ਕੰਪਰੋਮਾਈਜ਼ ਕਰ ਵੀ ਜਾਂਦੀਆਂ?
ਬਿਲਕੁਲ ਇਹ ਸਾਨੂੰ ਲੱਗਦਾ ਹੈ ਕਿ ਹਾਂ ਵੀ ਅਸੀਂ ਬਿਲਕੁਲ ਫਸਦੀਆਂ ਨੇ, ਕਰ ਜਾਂਦੀਆਂ ਨੇ, ਕਿਉਂਕਿ ਅਗੇਨ ਉਹੀ ਚੀਜ਼ ਆ ਜਾਂਦੀ ਹੈ, ਚਾਹੇ ਕੈਨੇਡਾ ਹੋਵੇ, ਕੈਨੇਡਾ ਵਾਲੀ ਕੰਪਰੋਮਾਈਜ਼ ਕਰੇਗੀ ਕਿਉਂਕਿ ਪਤਾ ਹੈ ਕਿ ਮੈਂ ਵਾਪਸ ਨਹੀਂ ਜਾ ਸਕਦੀ, ਮੈਂ ਪੱਚੀ ਤੀਹ ਲੱਖ ਰੁਪਇਆ ਕਰਜ਼ਾ ਚੱਕ ਕੇ ਆਂਦਾ ਸੀ, ਮੇਰੇ ਪੇਰੈਂਟਸ ਨੇ ਮੈਨੂੰ ਭੇਜਿਆ ਸੀ ਤੇ ਮੈਂ ਹੁਣ ਵਾਪਸ ਨਹੀਂ ਜਾ ਸਕਦੀ, ਮੇਰੇ ਲਈ ਪੀਆਰ ਬਹੁਤ ਜ਼ਰੂਰੀ ਹੈ, ਕੋਈ ਗੱਲ ਨਹੀਂ ਅੱਜ ਮੈਂ ਮੁਸ਼ਕਲ ਦੌਰ ਦੇ ਵਿੱਚੋਂ ਨਿਕਲ ਜਾਵਾਂਗੀ, ਕੱਲ੍ਹ ਮੈਂ ਪੀਆਰ ਲੈ ਲਵਾਂਗੀ। ਸੇਮ ਚੀਜ਼ ਅਸੀਂ ਇੰਡੀਆ ਦੀ ਆ ਜਾਵੇ ਤੇ ਇਹੀ ਹੈ ਕਿ ਜੇ ਮੈਂ ਸੈਲਰੀ ਮੈਨੂੰ ਨਹੀਂ ਮਿਲੇਗੀ, ਮੈਂ ਪੀਜੀ ਦਾ ਆਪਣਾ ਰੈਂਟ ਕਿੱਦਾਂ ਚੱਕਾਂਗੀ, ਮੈਂ ਪਿੱਛੇ ਪੇਰੈਂਟਸ ਨੂੰ ਕਿੱਦਾਂ ਕਰਾਂਗੀ।
ਹੂੰ
ਸੋ ਬੜੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕੁੜੀਆਂ ਦੱਸ ਹੀ ਨਹੀਂ ਪਾਉਂਦੀਆਂ, ਔਰ ਇਕੱਲੀ ਕੁੜੀਆਂ ਨੇ ਨਹੀਂ, ਮੈਂ ਮੁੰਡਿਆਂ ਦੇ ਵਿੱਚ ਵੀ ਇਹ ਚੀਜ਼ ਦੇਖੀ ਹੈ, ਮੁੰਡੇ ਵੀ ਐਕਸਪਲੋਇਟ ਹੁੰਦੇ ਨੇ, ਬਹੁਤ ਵੱਡੇ ਲੈਵਲ ਤੇ ਮੁੰਡੇ ਐਕਸਪਲੋਇਟ ਹੁੰਦੇ ਨੇ।
ਅੱਛਾ।
ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਤੁਸੀਂ ਕਹੋ ਕਿ ਤੂੰ ਯਾਰ ਗੱਲ ਕਿਉਂ ਨਹੀਂ ਕਰਦਾ, ਕਿ ਮਜਬੂਰੀਆਂ ਨੇ।
ਹੂੰ ਇਹ ਨਵੀਂ ਗੱਲ ਕਰ ਰਹੇ ਹੋ ਤੁਸੀਂ ਕਿ ਮੁੰਡੇ ਕਿਸ ਤਰੀਕੇ ਨਾਲ ਐਕਸਪਲੋਇਟ ਇਸ ਇੰਡਸਟਰੀ ਦੇ ਵਿੱਚ?
ਉਸੇ ਤਰੀਕੇ ਦੇ ਨਾਲ, ਕਿਉਂਕਿ ਸੇਮ ਤਰੀਕੇ ਦੇ ਨਾਲ, ਕਿਉਂਕਿ ਅਸੀਂ ਬੜਾ ਕਹਿੰਦੇ ਹਾਂ ਕਿ ਅਸੀਂ ਮਾਡਰਨ ਹੋ ਗਏ, ਅਸੀਂ ਐਲ ਜੀ ਬੀ ਟੀ ਕਿਊ ਦੇ ਕਲਚਰ ਨੂੰ ਕਿਹਾ ਕਿ ਅਸੀਂ ਅਸੀਂ ਉਹਨੂੰ ਐਕਸੈਪਟ ਤਾਂ ਨਹੀਂ ਕਰਦੇ, ਜਿਹੜੀ ਗੱਲ ਸਿੱਧੀ ਜਿਹੜੀ ਗੱਲ ਹੈ, ਅਸੀਂ ਸ਼ਾਇਦ ਨਹੀਂ ਕਰਦੇ ਹੋਵਾਂਗੇ।
ਸੇਮ। ਹੂੰ ਹੂੰ ਹੂੰ
ਕੈਨੇਡਾ ਦੇ ਵਿੱਚ ਬੜਾ ਵਿਰੋਧ ਹੈ ਇਸ ਚੀਜ਼ ਦਾ, ਪੇਰੈਂਟਸ ਬੜਾ ਵਿਰੋਧ ਕਰਦੇ ਨੇ ਕਿ
ਮਾਪਿਓ ਵਿਰੋਧ ਕਰਦੇ ਨੇ, ਸਕੂਲਾਂ 'ਚ ਕਹਿੰਦੇ ਕਿ ਬੱਚਿਆਂ ਨੂੰ ਕਿਹਾ ਜਾਂਦਾ ਜੈਂਡਰ ਚੂਜ਼ ਕਰ ਲਓ ਤੁਸੀਂ ਆਪਣਾ,
ਜੈਂਡਰ ਚੂਜ਼ ਕਰ ਲਓ। ਸੋ ਉਹ ਛੋਟੇ ਛੋਟੇ ਬੱਚਿਆਂ ਦੇ ਦਿਮਾਗ ਦੇ ਵਿੱਚ ਉਹ ਕਹਿੰਦੇ ਪਾਇਆ ਜਾਂਦਾ ਹੈ। ਸੋ ਇਸ ਕਰਕੇ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਬਹੁਤ ਇਸ ਦਾ ਵਿਰੋਧ ਕਰਦੀ ਹੈ।
ਵਿਰੋਧ ਕਰਦੇ ਆ।
ਸੋ ਇਹ ਉੱਥੋਂ ਹੀ ਚੀਜ਼ਾਂ ਡਿਵੈਲਪ ਹੁੰਦੀਆਂ ਨੇ ਤੇ ਅੱਗੇ ਚੱਲ ਕੇ ਇਹ ਐਕਸਪਲੋਇਟੇਸ਼ਨ ਦਾ ਕਾਰਨ ਵੀ ਬਣਦੀਆਂ ਨੇ ਮੁੰਡਿਆਂ ਦੇ ਵਿੱਚ।
ਸਾਡੀ ਕਮਿਊਨਿਟੀ 'ਚ ਵੀ ਵਧਿਆ ਇਹ ਟ੍ਰੈਂਡ L G B T Q ਦਾ, ਕੁੜੀਆਂ ਲੈਸਬੀਅਨਸ ਬਣ ਰਹੀਆਂ, ਮੁੰਡੇ ਗੇਜ਼ ਬਣ ਰਹੇ ਆ, ਹੋ ਰਿਹਾ ਇਹ ਉੱਥੇ ਜ਼ਿਆਦਾ, ਕਿਉਂਕਿ ਇੱਥੇ ਹਾਲੇ ਇੰਨਾ ਓਪਨਲੀ ਚੀਜ਼ਾਂ ਸਾਹਮਣੇ ਨਹੀਂ ਆ ਰਹੀਆਂ।
ਬਿਲਕੁਲ, ਕਿਉਂਕਿ ਬਿਲਕੁਲ ਜੀ। ਇੱਥੇ ਤੁਸੀਂ ਵੈਸੇ ਜੇ ਹੁਣ ਇੰਸਟਾਗ੍ਰਾਮ ਦੀ ਗੱਲ ਕੀਤੀ, ਤੁਸੀਂ ਇੰਸਟਾਗ੍ਰਾਮ ਚੈੱਕ ਕਰੋ ਤਾਂ ਤੁਹਾਨੂੰ ਬਹੁਤ ਸਾਰੀਆਂ ਪ੍ਰੋਫਾਈਲਸ ਮਿਲਣਗੀਆਂ
ਹਾਂ ਹੈ, ਮੈਂ ਇੱਕ ਇੱਕ ਮੁੰਡੇ ਬਾਰੇ ਮੈਂ ਜ਼ਿਕਰ ਵੀ ਕੀਤਾ ਸੀਗਾ ਉਹਦੇ ਵਿੱਚ, ਜਿਸ ਤੋਂ ਬਾਅਦ ਮੈਨੂੰ ਮੈਂ ਸਰਪ੍ਰਾਈਜ਼ਡ ਹੋਇਆ।
ਜੀ।
ਉਹ ਇੱਕ ਸਿੱਖ ਨੌਜਵਾਨ ਸੀਗਾ ਜਿਹੜਾ ਮੇਕਅਪ ਕਰਕੇ ਔਰ ਉਹ ਔਰਤਾਂ ਵਾਲੇ ਅਟਾਇਰ ਪਾਉਂਦਾ।
ਪਾਉਂਦਾ ਹੈ।
ਤਾਂ ਮੈਂ ਉਹਨੂੰ ਕਿਹਾ ਸੀਗਾ ਕਿ ਤੂੰ ਡਿਕਲੇਅਰ ਕਰ ਕਿ ਤੂੰ ਟਰਾਂਸਜੈਂਡਰ ਹੈ, ਤੂੰ ਗੇ ਹੈ, ਕੀ ਹੈ, ਕਿ ਇਹ ਮੈਨੂੰ ਲੱਗਦਾ ਕਿ ਠੀਕ ਨਹੀਂ ਹੈ, ਕਿ ਤੂੰ ਡਿਕਲੇਅਰ ਐਟਲੀਸਟ ਤੈਨੂੰ ਦੱਸਣਾ ਚਾਹੀਦਾ।
ਹੂੰ
ਤਾਂ ਉਸ ਤੋਂ ਬਾਅਦ ਜਦੋਂ ਬਹੁਤ ਸਾਰੀ ਉਹ ਕਮਿਊਨਿਟੀ ਨੇ ਮੇਰੇ ਤੇ ਸਵਾਲ ਕੀਤਾ, ਤਾਂ ਮੈਂ ਸਰਪ੍ਰਾਈਜ਼ਡ ਹੋਇਆ ਕਿ ਦੁਨੀਆ ਭਰ ਦੇ ਵਿੱਚ ਸੈਂਕੜੇ ਐਸੇ ਸਿੱਖ ਨੌਜਵਾਨ ਨੇ ਜਿਹੜੇ ਓਪਨਲੀ ਐਕਸੈਪਟ, ਠੀਕ ਹੈ, ਮੈਂ ਇਹ ਕਹਿ ਰਿਹਾ ਕਿ ਜੇ ਉਹ ਗੇ ਹੈ ਔਰ ਐਕਸੈਪਟ ਕਰ ਰਿਹਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਮੈਂ ਇਹ ਚਾਹ ਰਿਹਾ ਸੀਗਾ ਕਿ ਉਹ ਆਪਦਾ ਜੈਂਡਰ ਐਕਸਪਲੇਨ ਕਰੇ।
ਕ੍ਰਿਟਿਸਿਜ਼ਮ ਤੁਹਾਡਾ ਹੋਇਆ ਹੋਊਗਾ। ਹੂੰ
ਤਾਂ ਮੈਂ ਇਸ ਪੁਆਇੰਟ ਆਫ View ਤੋਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਕੈਨੇਡਾ 'ਚ ਕਿਵੇਂ ਹੈ ਇਹ ਕਲਚਰ, ਕੀ ਓਪਨਲੀ ਸਾਡੀ ਕਮਿਊਨਿਟੀ ਦੇ ਮੁੰਡੇ ਕੁੜੀਆਂ ਆ ਕੇ ਐਕਸੈਪਟ ਕਰ ਰਹੇ?
ਓਪਨਲੀ ਮੁੰਡੇ ਕੁੜੀਆਂ ਤਾਂ ਐਕਸੈਪਟ ਕਰਦੇ ਨੇ, ਬਟ ਉਹੀ ਚੀਜ਼ ਹੈ ਕਿ ਪੇਰੈਂਟਸ ਨਹੀਂ ਐਕਸੈਪਟ ਕਰ ਪਾਉਂਦੇ, ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਲਈ ਮੁਸ਼ਕਿਲ ਵੀ ਹੈ, ਕਿਉਂਕਿ ਜਿਸ ਮਾਹੌਲ ਦੇ ਵਿੱਚੋਂ ਅਸੀਂ ਵੱਡੇ ਹੋਏ ਹਾਂ, ਅਸੀਂ ਇਹ ਚੀਜ਼ਾਂ ਕਦੇ ਦੇਖੀਆਂ ਨਹੀਂ ਹੈ।
ਹੂੰ ਹੂੰ
ਸੋ ਹੈਰਾਨੀ ਹੁੰਦੀ ਹੈ, ਮੈਂ ਵੀ ਜਦੋਂ ਦੇਖਿਆ ਸੀ ਸਾਹਮਣੇ ਤਾਂ ਕਿਸੇ ਵੇਲੇ ਤੁਹਾਨੂੰ ਹੈਰਾਨੀ ਹੁੰਦੀ ਹੈ, ਤੁਸੀਂ ਜੱਜ ਨਹੀਂ ਕਰ ਪਾਉਂਦੇ। ਬਟ ਅਗੇਨ ਉਹ ਚੀਜ਼ ਉਹ ਕਹਿੰਦੇ ਆ ਕਿ ਇੱਥੇ freedom of life and expression ਹੈ, ਅਠਾਰਾਂ ਇਅਰਸ ਤੋਂ ਬਾਅਦ your life is totally yours, ਤੁਹਾਡੇ ਪੇਰੈਂਟਸ ਦਾ ਉਹਦੇ ਤੇ ਕੋਈ ਕੰਟਰੋਲ ਨਹੀਂ ਹੈ।
ਹੂੰ।